Rajasthan 'ਚ ਬਾਈ ਜੀ ਤੁਹਾਨੂੰ ਅੱਜ ਵੀ ਐਡੀਆਂ ਵੱਡੀਆਂ ਵੱਡੀਆਂ ਟਾਹਲੀਆਂ ਲੱਭ ਜਾਣਗੀਆਂ, ਜਿਹੜੀਆਂ ਪੈਂਤੀ ਚਾਲੀ ਚਾਲੀ ਸਾਲ ਪੁਰਾਣੀਆਂ ਟਾਹਲੀਆਂ। ਆ ਜਿਹੜੀ ਜੇਸੀਬੀ ਮਸ਼ੀਨਾਂ ਦਾ ਦੌਰ ਲਗਭਗ ਖਤਮ ਹੋ ਗਿਆ, ਆ ਲੋਡਰਾਂ ਨੇ ਖਤਮ ਕਰਤਾ Rajasthan ਦੇ ਵਿੱਚ। ਜੇ ਕਿਸੇ ਨੇ ਮਿੱਟੀ ਡੂੰਘੀ ਪਟਣੀ ਹੈ ਤਾਂ ਬਚ ਕੇ ਐਂ ਬਚ ਗਿਆ।
ਭਰਾਈ ਮੇਰੀ ਕਿੱਧਰ ਜਾਊਗੀ?
ਤਾਂ ਬਾਂਹ ਮੁੜ ਭਰਾਈ ਤੈਨੂੰ ਮਿਲ ਜਾਸੀ, ਤੂੰ ਐਂ ਕਿਵੇਂ ਕਰਦਾ ਪਿਆ? ਟੋਕਨ ਇੱਥੇ ਫੜਾ ਚਾ ਤੂੰ।
ਲੈ।
Good morning, Sat Sri Akal, welcome back. ਤਾਂ ਕਿਵੇਂ ਹੋ ਸਾਰੇ ਜਣੇ? I hope ਸਾਰੇ ਵਧੀਆ ਹੋਵੋਗੇ। ਤਾਂ ਅੱਜ ਆਪਾਂ ਬਾਈ ਜੀ Rajasthan ਦੇ ਵਿੱਚ ਰਾਵਲਾ ਪਿੰਡ ਦੇ ਕੋਲ ਹੈ। ਤਾਂ ਪਹਿਲਾਂ ਅੱਜ ਤੋਂ ਕਈ ਸਾਲ ਪਹਿਲਾਂ ਝਰੀਆਂ ਝੋਰੀਆਂ ਲਾ ਕੇ ਟਿੱਬੇ ਚੱਕਦੇ ਹੁੰਦੇ ਸੀ, ਵੀ ਝਰੀ ਲਾ ਕੇ ਉਹਦੇ ਉੱਤੇ ਦੋ ਫੱਟੇ ਜੇ ਰੱਖ ਕੇ ਲੋਹੇ ਦੇ ਬਣਾ ਕੇ ਤੇ ਫਿਰ ਦੂਰੋਂ ਕਰਾਵੇ ਨਾਲ ਮਿੱਟੀ ਲਿਆ ਕੇ ਵਿੱਚ ਸੁੱਟਦੇ ਸੀ ਤੇ ਝਰੀ ਦੇ ਵਿੱਚ ਟਰਾਲੀ ਲੱਗਦੀ ਸੀ। ਅੱਜ ਕੱਲ੍ਹ ਝਰੀਆਂ ਵਾਲਾ ਕੰਮ ਹੋ ਗਿਆ ਖਤਮ। Rajasthan ਦੇ ਵਿੱਚ ਲਗਭਗ ਤੁਹਾਨੂੰ ਲੋਡਰ ਮਿਲ ਜਾਣਗੇ। Tractor ਦੇ ਉੱਤੇ ਇੱਕ ਜੁਗਾੜ ਤਿਆਰ ਕਰਿਆ ਹੁੰਦਾ। ਹੁਣ ਤਾਂ ਕੰਪਨੀ ਵਾਲੇ ਵੀ ਦੇਣ ਲੱਗ ਗਏ, ਜੌਂਡੀਅਰ ਵਾਲੇ, ਅਰਜਨ ਵਾਲੇ ਵੀ ਦੇਣ ਲੱਗ ਗਏ। ਤਾਂ ਇਹਦਾ ਹੁਣ ਚਾਲ ਚੱਲਣ Rajasthan 'ਚ ਪਿਛਲੇ ਚਾਰ ਸਾਲਾਂ ਤੋਂ ਬਹੁਤ ਜ਼ਿਆਦਾ ਚੱਲਿਆ ਤੇ ਜਿਨ੍ਹਾਂ ਨੇ ਜੇਸੀਬੀ ਮਸ਼ੀਨਾਂ ਨੂੰ ਲਗਭਗ ਖੁੰਝੇ ਲਾਤਾ। ਜੇ ਕਿਸੇ ਨੇ ਮਿੱਟੀ ਚੱਕਣੀ ਹੋਵੇ, ਥੱਲੋਂ ਧਰਤੀ ਤੋਂ ਪੱਟਣੀ ਹੋਵੇ ਚਾਰ ਪੰਜ ਫੁੱਟ ਤਾਂ ਭਾਵੇਂ, ਅੱਜ ਤੁਹਾਨੂੰ ਐਵੇਂ ਦਾ ਹੀ ਜੁਗਾੜ ਵਿਖਾਉਣੇ ਆ। ਆਪਾਂ ਲੱਗੇ ਹੋਏ ਆ ਮਿੱਟੀ ਚੱਕਣ Rajasthan ਦੇ ਵਿੱਚ। ਤੇ ਪੰਜਾਬ ਵਾਲੇ ਵੀ ਪਹਿਲਾਂ ਮੰਡੀ ਡੱਬ ਵਾਲੀ ਸਾਈਡ, ਇੱਧਰ ਅਬੋਹਰ ਉਬੂਰ ਵਾਲੇ ਅੱਜ ਵੀ ਚੱਕਦੇ ਆ। ਪਹਿਲਾਂ ਪੁਰਾਣੇ ਬਜ਼ੁਰਗਾਂ ਨੇ ਲਗਭਗ ਪੰਜਾਬ ਦੇ ਵਿੱਚੋਂ ਮਿੱਟੀ ਚੱਕਤੀ ਝਰੀਆਂ ਮਾਰ ਕੇ ਹੀ। ਤਾਂ ਅੱਜ ਲੋਡਰ ਤੇ ਲੱਗੇ ਹੋਏ ਆ, ਤੁਹਾਨੂੰ ਦਿਖਾਉਣੇ ਲੋਡਰ ਵਾਲਾ ਵੀ ਹਿਸਾਬ ਕਿਤਾਬ ਵੀ ਕਿਵੇਂ ਚੱਲਦਾ ਹੈ, ਕੀ ਕੁਛ ਹੈ, ਕਿੰਨਾ ਕੁ ਡੀਜ਼ਲ ਖਾਂਦਾ ਹੈ, ਕਿੰਨੇ ਕੁ ਦੇ ਵਿੱਚ ਤਿਆਰ ਹੋ ਜਾਂਦਾ, ਕਿੰਨੀਆਂ ਕੁ ਦਿਨ ਦੀਆਂ ਟਰਾਲੀਆਂ ਭਰ ਦਿੰਦਾ, ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਬਣੇ ਰਹੋ ਵਲੋਗ ਨਾਲ। ਜੇਸੀਬੀ ਮਸ਼ੀਨਾਂ ਦਾ ਦੌਰ ਲਗਭਗ ਖਤਮ ਹੋ ਗਿਆ, ਆ ਲੋਡਰਾਂ ਨੇ ਖਤਮ ਕਰਤਾ Rajasthan ਦੇ ਵਿੱਚ। ਜੇ ਕਿਸੇ ਨੇ ਮਿੱਟੀ ਡੂੰਘੀ ਪਟਣੀ ਹੈ ਤਾਂ ਮਸ਼ੀਨ ਲਾਉਂਦਾ, ਨਹੀਂ ਤਾਂ ਨਹੀਂ ਲਾਉਂਦਾ। ਲੋਡਰ ਨਾਲ ਮਿੱਟੀ ਚੱਕ ਦਿੰਦੇ ਆ ਇਸ ਤਰੀਕੇ ਨਾਲ। ਆ ਸਾਰਾ ਜਿਵੇਂ ਟਿੱਬਾ ਹੈਗਾ, ਇੱਧਰੋਂ ਚੱਕੀ ਵੀ ਹੈ, ਇੱਕ ਹਿਸਾਬ ਕਿਤਾਬ ਦੇ ਵਿੱਚ ਚੱਕੀ ਜਾਣੀ ਹੈ ਮਿੱਟੀ। ਇਹਦਾ Tractor ਲੱਗਿਆ ਇੱਧਰ, ਬਾਈ ਲੋਡਰ ਭਰੀ ਜਾਂਦਾ। ਤੇ ਇਹਦੀ ਔਸਤਨ ਢਾਈ ਕੁ ਲੀਟਰ ਘੰਟੇ ਦਾ ਇਸ ਮਿੱਟੀ ਦੇ ਵਿੱਚ ਢਾਈ ਕੁ ਲੀਟਰ ਜੌਂਡੀਅਰ ਤੇਲ ਖਾਂਦਾ ਹੈਗਾ। ਤੇ ਆਹ ਜੁਗਾੜ ਬਣਾਉਣ ਦੇ ਵਿੱਚ ਢਾਈ ਤੋਂ ਤਿੰਨ ਲੱਖ ਰੁਪਈਏ ਦਾ ਖਰਚਾ ਆ ਜਾਂਦਾ, Tractor ਤੋਂ ਇਲਾਵਾ ਇਲਾਵਾ ਜਿਹੜਾ ਹੈਗਾ ਸਾਰਾ ਹਿਸਾਬ ਕਿਤਾਬ ਜਾ। ਤੇ ਮਿੱਟੀ ਇੱਕ ਸਾਰ ਤੁਸੀਂ ਚੱਕ ਰੱਖਦੇ ਆ, ਕੋਈ ਝਿਰੀ ਮਾਰਨ ਦੀ ਲੋੜ ਨਹੀਂ, ਕੋਈ ਖੱਡਾ ਪੱਟਣ ਦੀ ਲੋੜ ਨਹੀਂ ਗੀ। ਇਸ ਤਰੀਕੇ ਨਾਲ ਤਾਂ ਅੱਠ ਤੋਂ ਸੱਤ ਮਿੰਟਾਂ ਦੇ ਵਿੱਚ ਵਿੱਚ ਟਰਾਲੀ ਭਰੀ ਜਾਂਦੀ ਹੈ, ਬਾਹਲਾ ਟਾਈਮ ਨਹੀਂ ਲੱਗਦਾ।
ਤੇ ਦਸ ਬਾਰਾਂ ਬਾਕਟ ਪੈਂਦੇ ਆ, ਦਸ ਬਾਰਾਂ ਬਾਕਟਾਂ ਦੇ ਵਿੱਚ ਟਰਾਲੀ ਭਰੀ ਜਾਣੀ ਹੈ। ਨੌ ਵਜੇ ਦੀ ਧੁੱਪ ਬਹੁਤ ਜ਼ਿਆਦਾ ਹੈ ਇਸ ਟਾਈਮ ਹੀ, ਜੇ ਬੰਦਾ ਗਿੱਲੇ ਕੱਪੜੇ ਪਾ ਕੇ ਤੇ ਧੁੱਪ ਤੇ ਖੜ ਜੇ ਤੇ ਸਾਰੇ ਸੁੱਕ ਜਾਣੇ ਆ। ਹਵਾ ਚੱਲ ਰਹੀ ਹੈ, ਬਰਸਾਤ ਰਾਤ ਬੱਦਲਵਾਈ ਸੀ, ਰਾਤ ਥੋੜੀ ਉਮਸ ਸੀਗੀ, ਹੁਣ ਵਧੀਆ ਮਾਹੌਲ ਹੈਗਾ, ਧੁੱਪ ਨਿਕਲੀ, ਹਵਾ ਹੁਵਾ ਚੱਲੀ ਜਾਂਦੀ। ਇੱਧਰ ਆਪਾਂ ਲੱਗੇ ਹੈਗੇ ਆ ਲੋਡਰ ਤੇ। ਸਾਡਾ ਬੰਦਾ ਆਲਸੀ, ਪਹਿਲ
ਓਏ, ਉਹ ਖੱਬੂ ਹੁੰਦੇ ਨੇ ਉੱਥੇ, ਤੇਰੇ ਯਾਰ ਮੰਗਾਈ ਜਾਂਦਾ।
ਪਹਿਲਾ ਟੋਕਨ ਦੇ ਬਈ ਇਹਨੂੰ ਬੰਦੇ ਨੂੰ, ਪਹਿਲਾ ਟੋਕਨ ਟੋਕਨ ਫੜਾ ਦੇ ਸਾਰੇ।
ਹਾਂ ਹਾਂ, ਟੋਕਨ ਉੱਥੇ ਟੋਕਨ ਮੈਂ ਨਹੀਂ ਲੈਂਦਾ ਉਹਨੂੰ, ਲੋਡਰ ਭਰਾਈ ਮੇਰੀ ਕਿੱਧਰ ਜਾਊਗੀ?
ਤਾਂ ਬਾ ਮੁੜ ਭਰਾਈ ਤੈਨੂੰ ਮਿਲ ਜਾਸੀ, ਤੂੰ ਐਂ ਕਿਵੇਂ ਕਰਦਾ ਪਿਆ? ਟੋਕਨ ਇੱਥੇ ਫੜਾ ਚਾ ਤੂੰ।
ਦੇ, ਉਹ ਮੰਗਦਾ ਪਿਆ ਉੱਥੇ।
ਇਹ ਬਾਈ ਇਹ ਬੰਦੇ ਦੀਆਂ ਨੀਤਾਂ 'ਚ ਬਹੁਤ ਫਰਕ ਹੈ, ਮਸਾ ਮਸਾ ਕੰਮ ਮਿਲਦਾ, ਇਹ ਬੰਦਾ ਕੰਮ ਕਰਕੇ ਰਾਜੀ ਨਹੀਂ।
ਓਏ ਉਹ
ਉਹ ਮਿਹਨਤੀ ਬੰਦਾ ਮੋਟੂ, ਕਿਵੇਂ ਮੋਟੇ?
ਟੈਂਟ ਬਣਾਇਆ ਮੇਰਾ ਇੱਥੇ। ਓਏ
और मोटे क्या कहने चाहोगे? आपका व्लॉग के अंदर स्वागत है। सबसे पहले आपने घबराना नहीं है क्योंकि छतरियां छतरियां है नहीं, गर्मी बहुत पैनी है थे बाबे।
ਸਹੀ ਗੱਲ ਹੈ ਜੀ, ਗਰਮੀ ਬਹੁਤ ਹੈ।
हाँ, सबसे पहले आपने घबराना नहीं है।
ਹੌਲੇ ਹੌਲੇ ਐ ਕਰ, ਕਿਉਂ ਚਿੱਤੜ ਬਣਾਣਾ ਹੈ?
ਕਹਿੰਦਾ ਨਾ ਹੁਣ ਸਾਡਾ ਬਣਦਾ, ਤੂੰ ਗਾਲਾਂ ਨਾ ਕੱਢ ਵਲੋਗ 'ਚ, ਭੱਦੀ ਸ਼ਬਦਾਵਲੀ ਨਹੀਂ ਯੂਜ਼ ਕਰਨੀ। ਤਾਂ ਬਾਬੇ ਇਹ ਸਾਡਾ ਵਲੋਗ ਹੈ ਤੇ ਆਹ ਸਾਡਾ ਆਲਸੀ ਡਰਾਈਵਰ ਹੈ ਬੰਦਾ, ਤੇ ਇਧਰ ਮੋਟਾ ਡਰਾਈਵਰ ਹੈ Tractor ਦਾ।
ਲੱਭ ਗਿਆ ਕਿ ਥੱਲੋਂ ਟੋਕਨ ਨਿਕਲ ਗਿਆ।
ਆਹ Tractor ਇਹਦੇ ਕੋਲ ਸਪੋਰਟ ਜਿਹੜਾ ਨਵਾਂ ਤਿਆਰ ਇਹਨੂੰ ਕਰਾ ਕੇ ਦਿੱਤਾ ਬੰਦੇ ਨੂੰ, ਪਰ ਇਹ ਬੰਦਾ ਇਹਨਾਂ Tractor 'ਚ ਵਜਨ ਹੈ ਨਹੀਂ ਜਿੰਨਾ ਇਹਦੇ 'ਚ ਹੈ। ਕੱਲਾ ਦੂਰੋਂ Tractor ਆਵੇ ਨਾ Tractor ਤੇ ਆਹੀ ਵਿਖਦਾ, Tractor ਨਹੀਂ ਵਿਖਦਾ, ਬੰਦਾ ਹੀ ਵਿਖਦਾ Tractor ਤੇ ਬੈਠਾ।
ਮੈਨੂੰ ਤੂੰ ਆਲਸੀ ਰਗਾ, ਮੈਂ ਭਰਨਾ ਨਹੀਂ ਫਿਰ ਵੇਖੇਗਾ ਸਾਰੇ ਖੜੇ ਰਹਿਣਗੇ,
ਤੂੰ ਭਰਨਾ ਨਹੀਂ, ਮੇਰੇ ਕੋਲ ਬਾਰਾਂ ਨੰਬਰ ਜੂਤ ਹੈ, ਤੂੰ ਚੱਲ ਛੇਤੀ ਕਰ, ਮਾਰ ਸਲ ਮਾਰ, ਚੱਲ ਚੱਲੀਏ।
ਸਾਰੇ ਖੜੇ ਰਹਿਣਗੇ ਫਿਰ ਵੇਖੇਗਾ ਉਰੇ ਫਿਰ ਆਲਸੀ ਹੋਵੇ।
ਤਾਂ ਯੋ ਹੈ ਬਾਬੇ ਹਿਸਾਬ ਕਿਤਾਬ। ਇੱਧਰ ਕੰਮ ਚੱਲ ਰਿਹਾ, ਚਾਹ ਦਾ ਟਾਈਮ ਹੋ ਗਿਆ ਤੇ Rajasthan 'ਚ ਹਨੇਰੀ ਦੇਖ ਸਕਦੇ ਹੋ ਤੁਸੀਂ, ਧੂੜੋ ਧੂੜ ਹੈ ਕੰਮ। ਇੱਥੇ ਤੁਹਾਨੂੰ ਦਿਖ ਰਹੀ ਹੋਣੀ ਹੈ ਇਸ ਥਾਂ ਤੇ ਆ ਵਾਲੀ, ਇਹ ਕੈਮਰੇ 'ਚ ਥੋੜੀ ਘੱਟ ਦਿਖਦੀ ਹੈ, ਇਹ ਇਦਾਂ ਹੀ ਚੱਲਦੀ ਇੱਥੇ ਆਸੇ-ਪਾਸੇ ਟਿੱਬੇ। ਇੱਥੇ ਮੋਰਚੇ ਮੋਰਚੇ ਵੀ ਬਣੇ ਆ ਫੌਜੀਆਂ ਦੇ ਆਸੇ-ਪਾਸੇ, ਕਿਉਂ ਬਾਰਡਰ ਲਾਈਨ ਇੱਥੇ ਨੇੜੇ ਹੈਗੀ ਆ, ਛੇ ਤੋਂ ਸੱਤ ਕਿਲੋਮੀਟਰ, ਹਾਂ ਛੇ ਸੱਤ ਕਿਲੋਮੀਟਰ ਦੇ ਅੰਡਰ ਅੰਡਰ ਹੀ, ਛੇ ਜ਼ਿਆਦਾ ਤੇ ਪੰਜ ਛੇ ਦੇ ਵਿਚਾਲੇ ਵਿਚਾਲੇ ਇੰਨਾ ਹੀ ਹੈ ਇਸ ਪਾਸੇ ਬਾਰਡਰ ਇਲਾਕਾ, ਤਾਂ ਇੱਥੇ ਬਣੇ ਹੋਏ ਆ। ਆਹ ਡਰਾਈਵਰ ਜਿਹਨੇ ਬੈਰਿੰਗ ਭੰਨਿਆ ਆਹ ਖੜਾ ਇੱਥੇ, ਲੋਡਰ ਭਰ ਭਰ ਕੇ ਕੈਪੈਸਿਟੀ ਤੋਂ ਜ਼ਿਆਦਾ ਭਰੇ ਨੇ, ਇਸ ਵਜ੍ਹਾ ਨਾਲ ਕੰਮ ਕਰਤਾ। ਹੁਣ ਖੋਲਾ ਜੜੀ ਨੂੰ ਲੱਗੇ ਖੜੇ ਆ ਬਾਈ ਜੀ। ਇੱਕ ਤਾਂ ਪਤਾ ਲੱਗ ਗਿਆ ਵੀ ਫਾਈਬਰ ਛਤਰੀ ਦਾ ਕੋਈ ਫਾਇਦਾ ਨਹੀਂ, ਧੁੱਪੋ ਧੁੱਪ ਹੈ ਕੰਮ। Rajasthan 'ਚ ਬਾਈ ਜੀ ਤੁਹਾਨੂੰ ਅੱਜ ਵੀ ਐਡੀਆਂ ਵੱਡੀਆਂ ਵੱਡੀਆਂ ਟਾਹਲੀਆਂ ਲੱਭ ਜਾਣਗੀਆਂ, ਜਿਹੜੀਆਂ ਪੈਂਤੀ ਚਾਲੀ ਚਾਲੀ ਸਾਲ ਪੁਰਾਣੀਆਂ ਟਾਹਲੀਆਂ। ਆਹ ਜਿਹੜੀ ਟਾਹਲੀਆਂ ਤੁਸੀਂ ਦੇਖ ਰਹੇ ਹੋ, ਤਾਂ ਇਹ ਤੁਹਾਨੂੰ ਰੋਹੀ ਦੇ ਵਿੱਚ ਇੱਥੇ ਟਾਹਲੀ ਜਿਵੇਂ ਆਹ ਛਾਂਗ ਰੱਖੀ ਹੈ ਬਾਈ, ਇਹਨੂੰ ਪੱਟੀ ਨਹੀਂ। Rajasthan ਦੇ ਵਿੱਚ ਲਗਭਗ ਮਿਲ ਜਾਣਗੀਆਂ, ਪੰਜਾਬ ਸਾਈਡ ਨਹੀਂ ਮਿਲਦੀਆਂ, ਗੰਗਾ ਨਗਰ ਸਾਈਡ ਵੀ ਤੁਹਾਨੂੰ ਟਾਹਲੀਆਂ ਇੰਨੀਆਂ ਪੁਰਾਣੀਆਂ ਨਹੀਂ ਮਿਲਣੀਆਂ ਦੇਖਣ ਨੂੰ। ਇੱਥੇ ਤੁਸੀਂ ਨਿਗਾਹ ਮਾਰੋਗੇ ਨਾ ਆਸੇ ਆਲੇ ਦੁਆਲੇ, ਜਿੱਦਾਂ ਇੱਧਰ ਜੰਡ ਖੜਾ, ਇੱਧਰ ਵੀ ਜੰਡ ਹੈਗਾ। ਇੱਥੇ ਮੈਂ ਤੁਹਾਨੂੰ ਇੱਕ ਟਾਹਲੀ ਹੋਰ ਦਿਖਾਉਣਾ, ਉਹ ਵੀ ਟਾਹਲੀ ਪੁਰਾਣੀ ਹੈਗੀ ਆ।
ਉਹ ਖੜੀ ਆ ਰਹੀ ਹੈ ਇਸ ਪਾਸੇ, ਆ ਜਿਹੜੀ ਟਾਹਲੀ ਖੜੀ ਹੈ, ਇਹ ਵੀ ਟਾਹਲੀ ਪੁਰਾਣੀ ਹੈਗੀ ਹੈ। ਤਾਂ ਤਕੜਾ ਪੇੜ ਹੈਗਾ, ਉਹ ਟਾਹਲੀ ਖੜੀ, ਉਹ ਵੀ ਟਾਹਲੀ ਪੁਰਾਣੀ ਹੈ। ਤਾਂ ਤੁਹਾਨੂੰ ਇੱਥੇ ਜਿੰਨੇ ਦਰਖਤ ਪੁਰਾਣੇ ਮਿਲਣਗੇ ਨਾ, ਉਹ ਤਕੜੇ ਤਕੜੇ ਮਿਲਣਗੇ। ਇੱਕ ਤੁਹਾਨੂੰ ਮੈਂ ਟਾਹਲੀ ਦੀ ਖਾਸੀਅਤ ਹੋਰ ਦੱਸਦਾ, ਪੁਰਾਣੀਆਂ ਟਾਹਲੀਆਂ ਜਿਹਦੀ ਲੱਕੜ ਪੱਕੀ ਲੱਕੜ ਹੈਗੀ ਆ, ਤਾਂ ਇਹ ਹੁਣ ਇੱਕ ਬੰਦੇ ਦੇ ਥੱਬੇ 'ਚ ਨਹੀਂ ਆਉਂਦੀ ਟਾਹਲੀ, ਇੰਨੀ ਕੁ ਟਾਹਲੀ ਹੈਗੀ ਆ। ਜਿਹੜੀ ਟਾਹਲੀ ਪੱਕੀ ਹੈ ਉਹਦੀ ਇੱਕ ਹੀ ਨਿਸ਼ਾਨੀ ਹੁੰਦੀ ਹੈ, ਆਹ ਵਾਲੀ। ਜਦੋਂ ਟਾਹਲੀ ਪੱਕ ਜਾਣੀ ਹੈ, ਆਹ ਛੋਡੇ ਇਦਾਂ ਜਗ੍ਹਾ ਛੱਡ ਦਿੰਦੇ ਆ, ਜਿਹੜੇ ਆਹ ਵਾਲੇ ਆ ਨਾ, ਆਹ ਵਾਲੇ, ਆਹ ਜਿਵੇਂ ਆਹ ਛੱਡ ਰੱਖੀ ਹੈ, ਇਹ ਵਾਲੀ ਆ ਰਿਹਾ, ਆਹ ਦੇਖੋ। ਤਾਂ ਇਹ ਬਾਈ Rajasthan ਦੀ ਖਾਸੀਅਤ ਹੀ ਹੈ, ਇੱਥੇ ਤੁਹਾਨੂੰ ਲਗਭਗ ਟਾਹਲੀਆਂ ਤਾਈਓ Rajasthan ਦੇ ਵਿੱਚੋਂ ਹੁਣ ਪੱਟ ਪੱਟ ਕੇ ਟਾਹਲੀਆਂ ਜਿਹੜੀਆਂ ਪੰਜਾਬ ਕੰਨੀ ਜਾਂਦੀਆਂ, ਮਲੋਟ ਸਾਈਡ ਉਧਰ ਮੰਡੀ ਲੱਗਦੀ ਹੈ, ਉੱਥੇ ਬਾਰਾਂ ਸੌ ਤੋਂ ਸਤਾਰਾਂ ਸੌ ਸੋਲਾਂ ਸੌ ਦੇ ਤਕਰੀਬਨ ਏਟੇ ਪੇਟੇ ਪੱਕੀ ਟਾਹਲੀ ਬੋਲੀ ਤੇ ਜਾਂਦੀ, ਕਿਉਂਕਿ ਇੱਥੇ ਟਾਹਲੀਆਂ ਪੁਰਾਣੀਆਂ ਹੁੰਦੀਆਂ। ਆਹ ਵੇਖ ਲਓ, ਜਿੱਦਾਂ ਇੱਥੋਂ ਹੱਥ ਪਾ ਲਿਆ ਤਾਂ ਪਰਲੇ ਪਾਸੇ ਹੱਥ ਨਹੀਂ ਨਿਕਲਦਾ, ਇੰਨੀ ਤਕੜੀ ਟਾਹਲੀ ਹੈ, ਦੋ ਬੰਦਿਆਂ ਦੇ ਜੱਫੇ 'ਚ ਆਊਗੀ ਇਹ ਟਾਹਲੀ। ਤਾਂ ਇਹ Rajasthan 'ਚ ਤੁਹਾਨੂੰ ਅੱਜ ਵੀ ਦੇਖਣ ਨੂੰ ਮਿਲ ਜਾਣਗੀਆਂ। ਤੇ ਆਹ ਜਿਹੜੇ ਛੋਟੇ ਪੱਟੇ ਜਾਂਦੇ, ਇਹਦੀ ਨਿਸ਼ਾਨੀ ਹੈ ਵੀ ਟਾਹਲੀ ਪੱਕੀ ਹੈਗੀ ਆ। ਇੱਕ ਲੋਡਰ ਖਰਾਬ ਕਰਤਾ ਤੇ ਇੱਧਰ ਦੂਜਾ ਆ ਗਿਆ, ਦੂਜਾ ਹੁਣ ਚਲਾ ਰੱਖਿਆ, ਇਹਦੀਆਂ ਬੈਟਰੀਆਂ ਬੂਟਰੀਆਂ ਖੜਾ ਰੱਖੀਆਂ। ਇਹ ਜਿਹਾ ਡਰਾਈਵਰ ਹੋਵੇ ਨਾ ਤਾਂ ਬਾਈ ਦੁਸ਼ਮਣਾਂ ਦੀ ਲੋੜ ਨਹੀਂ ਗੀ। ਬਸ ਇਹ ਬੰਦੇ ਨੇ ਇਹਦੇ ਹਾਲਾਤ ਇਹ ਕਰਤੇ ਤੇ ਇਹ ਹੁਣ ਖੜਾ। ਇਹਦੀ ਜਿਹੜੀ ਇੱਥੇ ਛਾਪੜ ਲੱਗੀ ਹੁੰਦੀ, ਪੰਪ ਦੀ ਛਾਪੜ ਜਿਹੜੀ ਇੱਥੋਂ ਲੈ ਕੇ ਉੱਥੇ ਤੱਕ ਲੱਗੀ ਹੁੰਦੀ, ਉਹ ਛਾਪੜ ਇਹਦੀ ਟੁੱਟ ਗਈ, ਛਾਪੜ ਦਾ ਬੈਰਿੰਗ ਤੋੜਤਾ ਇਹਨੇ ਜ਼ਿਆਦਾ ਜ਼ੋਰ ਲਵਾਉਣ ਕਰਕੇ। ਤਾਂ ਇਹ ਫਿਲਹਾਲ ਖੜਾ ਰੈਸਟ ਤੇ ਹੈ। ਤੇ ਇੱਧਰ ਲੋਡਰ ਆ ਗਿਆ ਦੂਜਾ, ਕਿਉਂਕਿ ਇੱਕ ਬੰਦਾ ਗਿਆ ਘੱਟ, ਹੁਣ ਆਪਾਂ ਆਹ ਚਲਾਵਾਂਗੇ। ਇੱਧਰ ਡੈਂਪਰ ਦਿੱਤਾ ਭਰ, ਡੈਂਪਰ ਚਲਾਏਗਾ ਆ ਕੋਚੂ ਕੂਚੂ। ਨਜ਼ਾਰੇ Rajasthan ਦੇ ਬਾਈ ਲੱਗਿਆ ਹੈ ਭਰਨ ਨੂੰ। ਇੱਧਰ ਹਨੇਰ ਵੀ ਆ ਗਿਆ। ਆ ਜਿਹੜੀਆਂ ਚੀਜ਼ਾਂ ਨਾ ਗਰਮੀ ਦੇ ਵਿੱਚ, ਇਹ ਸਭ ਤੋਂ ਵਧੀਆ ਇੱਥੇ Rajasthan ਦੀਆਂ। ਵਧੀਆ ਤਾਂ ਕਾਹਦੀਆਂ ਹੈਗੀਆਂ ਤਾਂ ਮਾੜੀਆਂ ਹੀ ਵੀ, ਇਹ ਤੁਹਾਨੂੰ ਹਨੇਰ ਦੇਖਣ ਨੂੰ ਮਿਲਣਾ ਹੀ ਮਿਲਣਾ। ਇੱਧਰ ਆਸੇ ਪਾਸੇ ਵੇਖ ਲਓ ਕਿਉਂ ਉੱਡਦੀਆਂ ਧੂੜਾਂ, ਠੰਡੀ ਠੰਡੀ ਹਵਾ ਆ ਰਹੀ ਹੈ, ਸ਼ਾਇਦ ਪਿੱਛੇ ਕਿੱਧਰ ਬਰਸਾਤ ਪਈ ਹੈ। ਮਈ ਜੂਨ ਜੁਲਾਈ, ਜੂਨ ਜੁਲਾਈ ਤੱਕ ਇਹ ਹਨੇਰੀਆਂ ਇਦਾਂ ਹੀ ਚੱਲਣਗੀਆਂ, ਮਈ ਤੋਂ ਸਟਾਰਟ ਹੋ ਜਾਂਦੀਆਂ। ਵੈਸੇ ਤਤੀਆਂ ਲੋਆਂ ਅਪ੍ਰੈਲ 'ਚ ਸਟਾਰਟ ਹੋ ਜਾਂਦੀਆਂ, ਮਈ ਜੂਨ ਜੁਲਾਈ ਤਿੰਨ ਮਹੀਨੇ ਇਦਾਂ ਹੀ ਚੱਲਦਾ ਹੋਣਾ। ਦੇਖ ਲਓ, ਤੇ ਅਸੀਂ ਲੱਗੇ ਹੋਏ ਆ ਕੰਮ ਇਸੇ ਹਨੇਰੀ 'ਚ।
ਫਾਰਮ ਪੰਤਾਲੀ ਵਾਲਾ ਬਾਈ ਡਰਦਾ ਬਹੁਤ ਹੈ ਟਰਾਲੀਆਂ 'ਚ। ਆ ਗਿਆ ਭਾਊ ਆਰ ਜੇ ਤੇਈ ਨੰਬਰ ਦਾ ਝੋਟਾ, ਬੁੱਕੀ ਆਉਂਦਾ, ਬੁੱਕੀ ਆਉਂਦਾ ਬਾਈ, ਬੁੱਕੀ ਆਉਂਦਾ। ਬਚ ਕੇ ਐਂ ਬਚ ਗਿਆ, ਮਾੜਾ ਜਿਹਾ ਵਜਾ ਬਾਈ, ਕਰਤਾ ਸੀ ਕੰਮ ਹੀ ਨੇ। ਆ ਹੈਗਾ ਪੰਜ ਸੌ ਪਚੱਤਰ ਮਹਿੰਦਰਾ, ਇਹਦੇ ਨਜ਼ਾਰੇ ਅੱਠ ਹੈ, ਪਰ ਇਹ ਡੈਂਪਰਾਂ ਦੇ ਵਿੱਚ ਇਹਦੀ ਇੱਕ ਹੀ ਦਿੱਕਤ ਹੈ ਕਿ ਇਹ ਅੱਗੋਂ ਖੜਾ ਬਹੁਤ ਹੁੰਦਾ ਬਾਈ, ਬੂਥਾ ਤਾਂ ਨੂੰ ਲਾ ਲੈਂਦਾ, ਰੱਬ ਨੂੰ ਇਹ ਨਮਸਕਾਰ ਕਰਕੇ ਆ ਜਾਂਦਾ ਪੁੱਠਾ। ਸ਼ਾਮ ਦੀ ਚਾਹ ਤੇ ਹੁਣ ਹੋਇਆ ਲੋਡਰ ਦੀ ਛਾਪੜ ਤਿਆਰ, ਕਸੀ ਜਾਂਦੇ ਬੇਲੀ। ਇੱਧਰ ਭਾਊ ਆਪਣੇ ਵਾਲਾ ਬੇਲੀ।
ਪੰਪ ਵਾਲੇ
ਆਹ ਛਾਪੜ ਟੁੱਟੀ ਸੀ ਜਿਹੜੀ ਤਿਆਰ ਕਰੀਏ, ਨਵੀਂ ਪਾਈ ਹੈ। ਸਾਡੇ ਮਿਸਤਰੀ ਸਾਹਿਬ ਲੱਗੇ ਹੋਏ ਨੇ, ਮਨਪ੍ਰੀਤ ਸਿੰਘ ਮੰਨਾ।
ਮਨਪ੍ਰੀਤ ਮੰਨੂ।
ਇਹਦਾ ਕੀਤਾ ਹੋਇਆ ਨੁਕਸਾਨ ਡਰਾਈਵਰ ਦਾ।
ਇਹਦਾ ਜਿਹੜਾ ਫੋਨ ਚਲਾਈ ਖੜਾ ਇਹਦਾ।
ਰਾਤ ਦੇ ਵੱਜ ਰਹੇ ਦਸ ਤੇ ਆਪਣਾ ਕੰਮ ਅਜੇ ਵੀ ਵਰਕ ਔਨ the process ਚੱਲ ਰਿਹਾ ਤੇ ਹੁਣ ਰਹਿ ਗਏ ਕੋਈ ਵੀਹ ਕੁ ਗੇੜੇ ਹੋਰ ਪਾਉਣ ਵਾਲੇ। ਸਾਰੇ ਟਰੈਕਟਰਾਂ ਦੇ ਦੋ ਦੋ ਤਿੰਨ ਤਿੰਨ ਗੇੜੇ ਆਉਣਗੇ। ਇੱਧਰ ਸਾਰੇ ਵਿਚਾਰ ਮੰਥਨ ਚੱਲ ਰਿਹਾ ਤੇ ਇੱਕ Tractor ਆਪਣਾ ਫਸ ਗਿਆ ਡੀ ਆਈ, ਜਿਹੜਾ ਸਾਰਾ ਦਿਨ ਮੇਰੇ ਕੋਲ ਸੀਗਾ ਤੇ ਬਾਕੀ ਚੱਲ ਰਿਹਾ। ਤਾਂ ਉਧਰ ਪਾਵਰ ਟਰੈਕ, ਇੱਧਰ ਸਕੋਟ, ਇੱਧਰ ਸਵਰਾਜ, ਇੱਧਰ ਡੀ ਆਈ ਦੋ ਪੈਂਹਠ, ਇੱਧਰ ਚਾਰ ਪਝੱਤਰ ਤੇ ਇੱਕ ਪੰਜ ਪਝੱਤਰ ਗਿਆ ਫਸ। ਇੱਧਰ ਭਾਈ ਸਾਹਿਬ ਲੱਗੇ ਹੋਏ ਨੇ ਲੋਡਰ ਤੇ ਤੇ ਆ ਆਪਾਂ ਥਾਂ ਕੱਢਤਾ ਇੱਕ ਇੱਧਰ ਲੋਡਰ ਜਿਹੜਾ ਦੁਪਹਿਰੇ ਲਾ ਰੱਖਿਆ ਸੀ, ਉਹ ਇੱਥੇ ਲੋਡਰ ਖੜਾ ਹੈਗਾ ਹੁਣੇ ਵੀ। Welcome back to next day. ਆਪਾਂ ਚੱਲੇ ਆਂ ਜੈਸਰ ਨੂੰ। ਕਾਰ ਦੇ ਵਿੱਚ ਜਿੰਨੇ ਗਾਣੇ ਚਾਹੀਦੇ ਨੇ ਸਾਰੇ ਸਾਰੇ ਬੈਠੇ ਨੇ ਇਹਦੇ ਵਿੱਚ। ਇੱਧਰ ਘੱਗਰ ਦਰਿਆ ਨਾਲ ਨਾਲ। ਕੀ ਕਹਿਣਾ ਚਾਹੋਗੇ ਮਾਮਾ ਇਸ ਸਫ਼ਰ ਬਾਰੇ?
ਸਬਰ ਵਾਸਤੇ ਠੀਕ ਹੈ, ਭਾਣਜੇ ਬੈਠੇ ਨਾਲ, ਐਵੇਂ ਖਰਚੇ ਦੇ ਘਰ ਬੈਠੇ।
ਮਾਮੇ ਦੇ ਤਾਜੇ ਤਾਜੇ ਇੱਕ ਸੌ ਦਸ ਰੁਪਏ ਛੁੱਟੇ ਹੋਏ ਤਾਂ ਕਰਕੇ।